ਮੇਰੇ ਭਰਾ ਲਿਵ ਬਾਵਨ ਆ ਸਾਰੇ ਵਰਤੋ। ਭਸਮਾਂ ਕਾਫੀ ਪਾਈਆਂ, ਚਾਂਦੀ ਦਾ ਵਰਕ ਪਾ ਪੂ ਕੇ ਕਿੰਨੀਆਂ ਆਈਟਮਾਂ ਪਾਈਆਂ। ਬਾਕੀ ਦੇਸੀ ਦਾਲ ਜਿਹੜੀ ਮਰਜ਼ੀ ਪਾਓ ਯਾਰ, ਜਾਨਵਰ ਹੱਸ ਕੇ ਖਾਂਦੇ ਆ। ਬਾਕੀ ਆਹ ਬੱਚਾ ਆਪਣਾ ਛੇ ਤੋਂ ਛੇ ਕਰ ਗਿਆ ਅੱਜ। ਇਹ ਆਲੂ ਬੁਖਾਰੇ ਵਾਲੀ ਗੇਮ ਐਕਤੀ ਕਰਾਂਗੇ। ਆਹ ਬੱਚੇ ਹੁਣ ਉੱਡ ਕੇ ਆਏ ਆ, ਉਹਨਾਂ ਨੂੰ ਆਪਾਂ ਚਨੇ ਲਾਉਣੇ ਆ। ਨਾ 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 ਨਾ,
ਉਹਦੇ ਉਹਦੇ ਕਰਦਾ।
ਆਹ ਦੇ ਛਤਰੀਆਂ ਲਾਉਣ ਦਾ ਇਹ ਬੈਨੀਫਿਟ ਆ, ਦੇਖਿਆ ਕਿ ਨਹੀਂ? ਹੁਣ ਦੇਖਿਆ ਤੁਸੀਂ, ਬੱਚਾ ਇੱਧਰੋਂ ਉੱਡ ਕੇ ਇੱਧਰ ਹੀ ਬੈਠ ਗਿਆ, ਇੱਧਰੋਂ ਉੱਡ ਕੇ ਫੇਰ ਇੱਧਰ ਆ ਗਿਆ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਬਲੌਗ ਲੈ ਕੇ ਹਾਜ਼ਰ ਹਾਂ, ਜਿਹਦੇ ਵਿੱਚ ਆਪਾਂ ਕਬੂਤਰਾਂ ਦੀ ਨੀਡਸ, ਮਤਲਬ ਜੋ ਜੋ ਸਮਾਨ ਚਾਹੀਦਾ ਆ, ਉਹਦੇ ਬਾਰੇ ਆਪਾਂ ਦੱਸਾਂਗੇ ਜੋ ਆਪਣੇ ਕੋਲ ਉਪਲਬਧ ਆ। ਜਿੱਦਾਂ ਕਿ ਹੁਣ ਨਵੇਂ ਮੁੰਡੇ ਉੱਠਦੇ ਆ, ਦੇਖੋ ਦੇਖੀ ਹੁਣ ਟ੍ਰੈਂਡ ਚੱਲ ਪਿਆ, ਮੁੰਡੇ ਸਾਰੇ ਉੱਡਦੇ ਆ। ਚਲੋ ਵਧੀਆ ਗੱਲ ਆ, ਸ਼ੌਂਕ ਕਰਨਾ ਚਾਹੀਦਾ, ਨਸ਼ਿਆਂ ਪੱਤਿਆਂ ਤੋਂ ਬੰਦਾ ਦੂਰ ਰਹਿੰਦਾ ਆ। ਬਾਕੀ ਆਹ ਬੱਚਾ ਆਪਣਾ ਛੇ ਤੋਂ ਛੇ ਕਰ ਗਿਆ ਅੱਜ, ਧੰਨ ਧੰਨ ਕਰਾਤੀ। ਇਹ ਵੀ ਦਿਖਾਵਾਂਗੇ ਆਉਣ ਵਾਲੀਆਂ ਬਾਜ਼ੀਆਂ 'ਚ ਤੁਹਾਨੂੰ।
ਉਹਦੇ ਆ ਗਿਆ ਥੱਲੇ ਨੂੰ। ਮਾਮਾ, ਥੋੜਾ ਹੋਰ ਥੱਲੇ ਨੂੰ ਕਰ ਦੋ।
ਹੈਂ, ਇਹ ਬੱਚੇ ਆਪਣੇ ਜ਼ੀਰੋ ਗਲੀ ਦੇ ਆ, ਵਧੀਆ ਉੜ ਕੇ ਆਏ ਆ, ਚੈੱਕ ਕਰੋ। ਭੂਰਾ ਵੀ ਮੂੰਹ ਨਹੀਂ ਉੜਿਆ ਹਾਲੇ, ਟੈਂਪਰੇਚਰ ਵੀ ਨਾਰਮਲ ਆ, ਮੌਸਮ ਵਧੀਆ ਆ, ਤਾਂ ਕਰਕੇ ਟਾਈਮ ਲਾਈ ਜਾਂਦੇ ਆ। ਬਾਕੀ ਆਪਾਂ ਤੁਹਾਨੂੰ ਗੱਲ ਵਿੱਚ ਰਹਿ ਗਈ ਕਿ ਆਪਾਂ ਕਬੂਤਰਾਂ ਦਾ ਜੋ ਸਮਾਨ ਹੁੰਦਾ, ਮਤਲਬ ਨਾਰਮਲ ਕਿਸੇ ਨੇ ਵੀ ਰੱਖਣੇ ਆ, ਉਹਦੇ ਲਈ ਕੀ ਕੀ ਸਮਾਨ ਚਾਹੀਦਾ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ ਅੱਜ। ਬਾਕੀ ਤਾਂ ਆਹ ਸਾਡੇ ਤੋਂ ਪਿਆ ਆ, ਸਾਡੇ ਤੋਂ ਆਹ ਮਤਲਬ ਦਵਾ ਦਾਰੂ ਆ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ। ਇਹ ਮੰਨ ਲਓ ਕਬੂਤਰਾਂ ਦੀ ਵੀ ਦੇਖਭਾਲ ਐਨ ਬੱਚਿਆਂ ਵਾਂਗੂ ਕਰੀਦੀ ਆ, ਜਿੱਦਾਂ ਆਪਾਂ ਇਨਸਾਨਾਂ ਦੀ ਕਰਦੇ ਆ, ਇੱਦਾਂ ਇਹਨਾਂ ਦਾ ਵੀ ਖਿਆਲ ਰੱਖਣਾ ਪੈਂਦਾ ਆ। ਬਾਕੀ ਆਹ ਆਪਣੇ ਕੋਲ ਚਣੇ ਆ, ਜਿੱਦਾਂ ਹੁਣ ਬੱਚਾ ਉੜ ਕੇ ਆਇਆ, ਇਹਨੂੰ ਲਾਵਾਂਗੇ, ਤੇ ਨਾਲ ਗਿਰੀਆਂ ਆ ਭੇਂ ਕੇ ਰੱਖੀਆਂ ਸੀ। ਬਾਕੀ ਆਪਾਂ ਜੋ ਜੋ ਗੇਮ ਕਰਨੀ ਆ ਗਾਂਹ ਜਾ ਕੇ ਤੁਹਾਨੂੰ ਬਲੌਗਾਂ ਦੇ ਵਿੱਚ ਦਿਖਾਵਾਂਗੇ। ਫਿਲਹਾਲ ਤਾਂ ਆਪਣੇ ਕੋਲ ਆਹ ਜੋ ਸਮਾਨ ਆ, ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਇਹ ਆਲੂ ਬੁਖਾਰੇ ਵਾਲੀ ਗੇਮ ਐਕਤੀ ਕਰਾਂਗੇ, ਇਹਦੇ ਬਾਰੇ ਥੋੜ੍ਹੀ ਜਿਹੀ ਆਪਾਂ ਨੂੰ ਨੌਲੇਜ ਆ, ਜਿੰਨੀ ਕੁ ਹੈਗੀ ਆਪਾਂ ਗੇਮ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਕਿੱਦਾਂ ਉਡਾਉਣੀ ਆ, ਕੀ ਕਰਨਾ ਆ, ਠੀਕ ਆ। ਜਿੱਦਾਂ ਜਿੱਦਾਂ ਆਪਾਂ ਨੂੰ ਨੌਲੇਜ ਆਉਂਦੀ ਆ, ਆਪਾਂ ਆਪਣੇ ਯਾਰਾਂ ਦੋਸਤਾਂ ਨੂੰ ਸਾਰਿਆਂ ਨੂੰ, ਜਿਹੜੇ ਨਵੇਂ ਕਬੂਤਰਬਾਜ਼ ਆ, ਉਹਨਾਂ ਨੂੰ ਵੀ ਦਵਾਂਗੇ, ਠੀਕ ਨੇ। ਬਾਕੀ ਆ ਛੋਟਾ ਮੋਟਾ ਸਮਾਨ ਆ, ਇਹ ਤਾਂ ਨੋਰਮਲ ਹੋਣਾ ਚਾਹੀਦਾ ਹਰ ਇੱਕ ਦੇ ਘਰ 'ਚ। ਫਾਸਟ ਤਾਂ ਪਹਿਲਾਂ ਬੰਦੇ ਤੋਂ ਖੁੱਡੇ ਹੋਣੇ ਚਾਹੀਦੇ ਆ, ਨੋਰਮਲ ਖੁੱਡੇ ਹੋਣੇ ਚਾਹੀਦੇ ਆ। ਮੰਨ ਲਓ ਜਿਹਦੇ 'ਚ ਜਾਨਵਰ ਰੱਖਣੇ ਆ, ਉਹ ਵਧੀਆ ਹੋਣੇ ਚਾਹੀਦੇ, ਮਜ਼ਬੂਤ, ਜਿਹਦੇ 'ਚ ਕੋਈ ਬਿੱਲੀ ਨਾ ਵੜ ਸਕੇ, ਕੁੱਤਾ ਬਿੱਲਾ ਕੋਈ ਵੀ ਮੂੰਹ ਨਾ ਮਾਰੇ। ਬਾਕੀ ਉਹਨਾਂ ਦੇ ਅੰਦਰ ਇੱਕ ਲਾਈਟ ਹੋਣੀ ਚਾਹੀਦੀ, ਕਿਉਂਕਿ ਕਈ ਵੇਲੇ ਬੰਦੇ ਕੰਮਕਾਰ 'ਚ ਬਿਜ਼ੀ ਹੁੰਦਾ, ਨਹੀਂ ਟਾਈਮ ਲੱਗਦਾ, ਰਾਤ ਨੂੰ ਦਾਣਾ ਦੂਣਾ ਪਾ ਸਕਦਾ ਬੰਦਾ। ਲਾਈਟ ਦਾ ਪ੍ਰਬੰਧ ਐਨ ਪੂਰੀ ਸੇਫਟੀ ਨਾਲ ਹੋਣਾ ਚਾਹੀਦਾ। ਆ ਬੱਚੇ ਹੁਣ ਉੱਡ ਕੇ ਆਏ ਆ, ਉਹਨਾਂ ਨੂੰ ਆਪਾਂ ਚਨੇ ਲਾਉਣੇ ਆ ਤੇ ਆ ਬਦਾਮ ਆ, ਇਹ ਦਵਾਂਗੇ ਹੁਣ ਛਿੱਲ ਕੇ ਇਹਨਾਂ ਨੂੰ ਲਾਵਾਂਗੇ। ਆ ਬਾਕੀ ਆਪਣੇ ਕੋਲ ਮਗਾ ਆ, ਠੀਕ ਨੀ, ਆ ਮੜੱਕਾ ਆ, ਠੀਕ ਆ ਪੁਰਾਣਾ। ਆਲੂ ਬੁਖਾਰੇ ਦੀ ਗੇਮ ਆਪਾਂ ਕਰਨੀ ਆ ਹੁਣ, ਇਹਦੇ 'ਤੇ ਜ਼ੋਰ ਦੇਣਾ ਆ, ਇਹ ਲਾ ਕੇ ਆਪਾਂ ਉਡਾਇਆ ਕਰਨੇ ਆ। ਮੇਰੇ ਭਰਾ ਲਿਵ ਬਾਵਨ ਆ ਸਾਰੇ ਵਰਤੋ। ਜਦੋਂ ਪਾਣੀ ਪਾਉਂਦੇ ਆ ਬੱਚਿਆਂ ਨੂੰ ਸਵੇਰੇ ਸ਼ਾਮ ਜਾਂ ਇੱਕ ਟਾਈਮ, ਕਿਸੇ ਵੀ ਟਾਈਮ ਪੰਜ ਛੇ ਬੂੰਦਾਂ ਇਹਦੀਆਂ ਦੇਵੋ, ਇਹਨਾਂ ਲੀਵਰ ਜਿਹੜਾ ਸਟਰੋਂਗ ਹੁੰਦਾ ਆ। ਇਹ ਗੁੜ ਆ ਆਪਾਂ ਬਣਾਇਆ ਆਪਣਾ ਦੇਸੀ, ਗੁੜ ਆ, ਇਹ ਭਸਮਾਂ ਕਾਫੀ ਪਾਈਆਂ, ਚਾਂਦੀ ਦਾ ਵਰਕ ਪਾ ਪੂ ਕੇ ਕਿੰਨੀਆਂ ਆਈਟਮਾਂ ਪਾਈਆਂ। ਬਾਕੀ ਕਿਸੇ ਭਰਾ ਨੂੰ ਨਹੀਂ ਪਤਾ ਤੇ ਆਪਾਂ ਨਾਲ ਕੰਟੈਕਟ ਕਰੋ, ਆਪਾਂ ਦੱਸਾਂਗੇ ਕੀ ਕੀ ਆਈਟਮ ਇਹ 'ਚ ਪੈਂਦੀ ਆ, ਠੀਕ ਨਹੀਂ। ਜਿੰਨੀ ਆਪਣੀ ਨੌਲੇਜ ਆ ਸਾਰਿਆਂ ਨੂੰ ਆਪਾਂ ਦੱਸਾਂਗੇ, ਠੀਕ ਨੇ। ਇਹ ਆਪਣੀਆਂ ਮਤਲਬ ਦਵਾਈਆਂ ਆ ਜੋ ਆਪਾਂ ਦਿੰਦੇ ਆ ਜਾਨਵਰ ਆਪਣਿਆਂ ਨੂੰ ਉਹਨਾਂ ਦੀ ਚੰਗੀ ਸਿਹਤ ਲਈ। ਬਾਕੀ ਨੋਰਮਲ ਜਿੰਨੇ ਵੀ ਕਬੂਤਰਬਾਜ਼ ਨੇ ਰੱਖਣੇ ਆ ਬੱਚੇ ਨਵੇਂ, ਉਹ ਪਹਿਲਾਂ ਤਾਂ ਖੁੱਡੇ ਵਧੀਆ ਹੋਣੇ ਚਾਹੀਦੇ ਆ। ਵਧੀਆ ਮਤਲਬ ਇਹ ਨਹੀਂ ਕਿ ਮਤਲਬ ਨੋਰਮਲ ਮਜ਼ਬੂਤੀ ਵਾਲੇ ਚਾਹੀਦੇ ਆ, ਉਹਦੇ ਵਿੱਚ ਹਰ ਸਹੂਲਤ ਹੋਣੀ ਚਾਹੀਦੀ ਆ। ਬਾਕੀ ਛਤਰੀਆਂ ਹੋਣੀਆਂ ਚਾਹੀਦੀਆਂ, ਠੀਕ ਨਹੀਂ। ਦੋ ਤਿੰਨ ਦੋ ਛਤਰੀਆਂ ਤਾਂ ਹਰ ਇੱਕ ਦੇ ਕੋਲ ਹੋਣੀ ਚਾਹੀਦੀ ਆ, ਕਿਉਂਕਿ ਉਹਨਾਂ ਬੱਚੇ ਜਦੋਂ ਆਪਾਂ ਨਵੇਂ ਗਜਾਉਂਦੇ ਆ ਨਾ, ਇੱਕ 'ਤੇ ਬਿਠਾਏ ਹੁਣ ਜਿੱਧਰ ਵੀ ਮਰਜ਼ੀ ਉੜ ਉੜ ਕੇ ਬ- ਬੈਠਦੇ ਰਹਿੰਦੇ ਆ, ਉਹਨਾਂ 'ਤੇ ਬੱਚਾ ਛੇਤੀ ਗਿੱਝ ਜਾਂਦਾ, ਮਤਲਬ ਬਾਹਰ ਪੈਰ ਨਹੀਂ ਲਾਉਂਦਾ। ਜਿਹੜਾ ਬਾਹਰ ਪੈਰ ਨਹੀਂ ਲਾਉਂਦਾ ਉਹਦਾ ਫਾਇਦਾ ਬਾਜ਼ੀਆਂ 'ਚ ਜਾ ਕੇ ਪਤਾ ਲੱਗਦਾ, ਠੀਕ ਨਹੀਂ, ਸਿੱਧਾ ਛਤਰੀ 'ਤੇ ਆਉਂਦਾ। ਅਤੇ ਬਾਕੀ ਆਹ ਡੋਲੀ ਆ, ਇਹਦੇ ਵਿੱਚ ਆਪਾਂ ਕਬੂਤਰ ਸਾਂਭਦੇ ਹਾਂ। ਹੁਣ ਜਿੱਦਾਂ ਸਿਆਲਾਂ 'ਚ ਇਹ 'ਚ ਧੁੱਪਾਂ ਧੁੱਪਾਂ ਲਵਾਈ ਦੀਆਂ ਇਹਦੇ 'ਚ, ਅਤੇ ਬਾਕੀ ਜਦੋਂ ਹੁਣ ਜਦੋਂ ਨਵਾਂ ਬੱਚਾ ਛੱਡਣਾ ਆ, ਉਹ ਇਹਦੇ ਵਿੱਚ ਸਾਂਭ ਸੰਭਾਲ ਲਈ ਰੱਖਣਾ ਆ। ਜਿੰਨਿਆਂ ਦੀ ਵੀ ਬੱਚਿਆਂ ਦੀ ਉਡਾਰਾਂ ਕਰਾਉਣੀਆਂ, ਸ਼ਾਮ ਨੂੰ ਇਹ 'ਚ ਫੈਡ ਬੰਦ ਕਰ ਦਈਦਾ ਅਤੇ ਸਵੇਰ ਨੂੰ ਇਹ 'ਚੋਂ ਕੱਢ ਕੇ ਉਡਾਈਦਾ। ਨੋਰਮਲ ਪਾਣੀ ਤਾਂ ਹਾਲੇ ਕੋਈ ਨਹੀਂ ਲਾਉਂਦੇ ਫਿਲਹਾਲ, ਉੱਦਾਂ ਹੀ ਉਡਾਰਾਂ ਕਰਾਉਂਦੇ ਆ। ਅਤੇ ਆਹ ਆਪਣੀ ਡਾਈਟ ਆ ਜਿਹੜੀ ਆਪਾਂ ਦਿੰਦੇ ਆ, ਛੋਲੇ ਆ, ਦਾਲਾਂ ਆ, ਬਹੁਤ ਆਈਟਮਾਂ ਜੋ ਮਰਜ਼ੀ ਜੀ, ਦੇਸੀ ਦਾਲ ਜਿਹੜੀ ਮਰਜ਼ੀ ਪਾਓ ਯਾਰ, ਜਾਨਵਰ ਹੱਸ ਕੇ ਖਾਂਦੇ ਆ। ਆਹ ਆਪਣੀ ਕਣਕ ਆ, ਧੋ ਸਵਾਰ ਕੇ ਦਿਆ ਕਰੋ। ਮੈਂ ਤਾਂ ਜਦੋਂ ਵੀ ਪਾਉਂਦਾ ਇਹਨੂੰ ਪਹਿਲਾਂ ਤਾਂ ਅੱਧਾ ਘੰਟਾ ਡੋਬ ਕੇ ਰੱਖਦਾ ਕਣਕ ਨੂੰ ਪਾਣੀ 'ਚ, ਫੇਰ ਉਦੋਂ ਬਾਅਦ ਧੋ ਕੇ ਫੇਰ ਵਰਤੀਦਾ। ਅਤੇ ਇਹ ਕਲਰ ਬਣਾਇਆ ਆਪਣੇ ਕੋਲ ਇੱਟਾਂ ਦਾ, ਇੱਟਾਂ ਰਗੜ ਕੇ ਇਹਦੇ ਵਿੱਚ ਸ਼ਹਿਦ, ਹਲਦੀ, ਸੁੰਢ, ਕਿੰਨੀਆਂ ਆਈਟਮਾਂ ਪਾਈਆਂ ਆ, ਠੀਕ ਨਹੀਂ। ਬਾਕੀ ਆਈਟਮਾਂ ਮੇਰੇ ਤੋਂ ਲਿਖੀਆਂ ਪਈਆਂ, ਜੇ ਕਿਸੇ ਭਰਾ ਨੂੰ ਦਾ ਲੋੜ ਆ ਆਪਾਂ ਦੱਸਾਂਗੇ, ਠੀਕ ਹੈ, ਵੱਧ ਤੋਂ ਵੱਧ ਹੈਲਪ ਕਰਾਂਗੇ। ਕੁੰਡਾ ਆ, ਇਹ ਰੱਖਣਾ ਚਾਹੀਦਾ ਇਹਦੇ ਵਿੱਚ, ਮਤਲਬ ਕੋਈ ਵੀ ਆਈਟਮ ਗ੍ਰਾਈਂਡ ਕਰਨੀ ਇਹ 'ਚ ਕਰੋ। ਟਰੇਆਂ ਹੋਣੀਆਂ ਚਾਹੀਦੀਆਂ ਇਹਨਾਂ, ਇਹ ਜਾਨਵਰ ਥੱਲੇ ਬਿੱਠਾਂ ਬੁੱਠਾਂ 'ਚ ਨਹੀਂ ਮੂੰਹ ਮਾਰਦਾ। ਇਹਦੇ ਵਿੱਚ ਆਪਾਂ ਵੀ ਡਾਈਟ ਤਿਆਰ ਕਰੀਦੀ ਆ, ਕਣਕ ਵੱਖਰੀ ਰੱਖੀ ਆ, ਸਾਰੀਆਂ ਆਈਟਮਾਂ ਇਹਦੇ ਵਿੱਚ ਹੀ ਪਾਈ ਦੀਆਂ। ਜਿਹਨੇ ਵੀ ਨਵੇਂ ਜਾਨਵਰ ਰੱਖਣੇ ਆ, ਜਾਲ ਲਿਆ ਕੇ ਰੱਖੋ। ਇਹਦੇ ਵਿੱਚ ਜਿਹੜੀ ਛਤਰੀ 'ਤੇ ਗਜਾਉਣੇ ਆ ਉਹੀ ਕੱਪੜਾ ਇਹ 'ਚ ਲਾਓ, ਠੀਕ ਨਹੀਂ। ਹੁਣ ਜਿੱਦਾਂ ਅਸੀਂ ਰੈੱਡ 'ਤੇ ਲਾਏ ਆ ਅਤੇ ਲਾਲ ਕੱਪੜਾ ਇਹਦੇ 'ਚ ਵਿਛਾਇਆ ਆ, ਠੀਕ ਨਹੀਂ। ਵੀ ਇਹਦੇ ਵਿੱਚ ਬੱਚਿਆਂ ਨੂੰ ਛੋਟਿਆਂ ਨੂੰ ਟ੍ਰੇਨਡ ਕਰੀਦਾ, ਬੰਨੀ ਤਾਂ ਘੱਟ ਆ, ਕਿਉਂਕਿ ਕਈ ਵੇਲੇ ਬੰਦਾ ਇੱਧਰ ਉੱਧਰ ਚੱਲ ਜਾਂਦਾ, ਜਾਨਵਰ ਖਿੱਚ ਹੋ ਜਾਂਦੀ, ਲੱਤ ਲੁੱਤ ਖਿੱਚ ਹੋ ਜਾਂਦੀ, ਇਸ ਕਰਕੇ ਉਹ ਥੋੜ੍ਹੇ ਜਿਹੇ ਮੈਚਿਓਰ ਹੋ ਗਏ। ਉਦੋਂ ਬਾਅਦ ਫਿਰ ਆਪਣੇ ਇਹਨਾਂ ਨੂੰ ਉਹਦੇ ਵਿੱਚ ਨਾ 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 ਨਾ
ਉਹਦੇ ਉਹਦੇ ਕਰਦਾ।
ਆਹ ਦੇ ਇਹ ਛਤਰੀਆਂ ਲਾਉਣ ਦਾ ਇਹ ਬੈਨੀਫਿਟ ਆ, ਦੇਖਿਆ ਕਿ ਨਹੀਂ? ਹੁਣ ਦੇਖਿਆ ਤੁਸੀਂ, ਬੱਚਾ ਇੱਧਰੋਂ ਉੱਡ ਕੇ ਇੱਧਰ ਹੀ ਬੈਠ ਗਿਆ, ਇੱਧਰੋਂ ਉੱਡ ਕੇ ਫਿਰ ਇੱਧਰ ਆ ਗਿਆ, ਠੀਕ ਨਹੀਂ। ਆਪਣੇ ਇਹਦੇ ਜਾਲ ਦੇ ਵਿੱਚ ਰੱਖੋ।
ਬਾਕੀ ਇਹਦੇ ਵਿੱਚ ਪੱਥਰ ਡਾਈ ਘੋਲੀ ਆ, ਬੱਚਿਆਂ ਨੂੰ ਲਾਇਆ ਆ, ਵਧੀਆ ਰਿਜ਼ਲਟ ਇਹਦਾ ਵੀ। ਸਾਰੇ ਵਰਤੋ ਇਹਨਾਂ, ਕੋਈ ਸਕਿਨ ਨੂੰ ਕੋਈ ਇਫੈਕਟ ਨਹੀਂ ਪੈਂਦਾ। ਹੁਣ ਜਿੱਦਾਂ ਵਗੈਰਾ ਥਿਨਰ ਨਾਲ ਰੰਗ ਰੁੰਗ ਲਾਉਂਦੇ, ਉਹਦੇ ਨਾਲ ਥੋੜ੍ਹਾ ਜਿਹਾ ਬੱਚਿਆਂ ਦੀ ਸਕਿਨ ਨੂੰ ਫਰਕ ਪੈਂਦਾ, ਉਹਨਾਂ ਮਤਲਬ ਸੜ ਸੁੜ ਜਾਂਦੀ ਆ ਇੱਦਾਂ। ਫਿਰ ਕਦੀ ਉੜ ਕੇ ਇੱਧਰ ਬੈਠਦੇ ਆ, ਕਦੀ ਉੱਧਰ ਬੈਠਦੇ ਆ, ਛੇਤੀ ਗਿੱਝ ਜਾਂਦੇ ਆ, ਆਪਣੀ ਤਹਿ 'ਤੇ ਆ ਜਾਂਦੇ ਆ। ਤੇ ਆ ਜਾਓ, ਬਾਕੀ ਤੁਹਾਨੂੰ ਦਿਖਾਉਂਦੇ ਆ ਬੱਚੇ ਆਪਣੇ ਚੋਗਾ ਪਾਤਾ ਆ, ਦਾਣਾ ਪਾਤਾ ਆ। ਆਹ ਚੈੱਕ ਕਰੋ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਖੁੱਡੇ ਵਧੀਆ ਹੋਣੇ ਚਾਹੀਦੇ ਆ। ਵਧੀਆ ਦਾ ਮਤਲਬ ਇਹ ਨਹੀਂ ਕਿ ਬਹੁਤ ਪੈਸਾ ਲੱਗਾ ਹੋਣਾ ਯਾਰ, ਨੋਰਮਲ ਹੋਣੇ ਚਾਹੀਦੇ। ਮਤਲਬ ਉਹਦੇ ਵਿੱਚ ਜੋ ਵੀ ਸਮਾਨ ਜ਼ਰੂਰਤ ਦਾ ਸਮਾਨ ਹੋਣਾ ਚਾਹੀਦਾ। ਜਿੱਦਾਂ ਹੁਣ ਮੰਨ ਲਓ ਕਈ ਵੇਲੇ ਰਾਤ ਬਰਾਤੇ ਲੇਟ ਹੋ ਜਾਈਦਾ, ਲਾਈਟ ਲਾਈਦੀ ਆ ਅਤੇ ਬੱਚਿਆਂ ਨੂੰ ਚੋਗਾ ਪਾ ਕੇ, ਕਬੂਤਰਾਂ ਨੂੰ ਦਾਣੇ ਪਾ ਕੇ ਖਿਲਾ ਦਈਦੇ ਆ। ਪਾਣੀ ਪੂਣੀ ਵੀ ਰੱਖੋ ਵਧੀਆ, ਕੁੰਡੇ ਕੁੰਡੇ ਐਨ ਸਾਫ਼ ਕਰਕੇ ਰੱਖੋ। ਵਿੱਚ ਲਿਵ ਫਿਫਟੀ ਟੂ ਇਹਦੇ ਵਿੱਚ ਐਡ ਕਰੋ। ਆਹ ਅਸੀਂ ਇੱਦਾਂ ਪਾਈ ਦੀ ਆ ਅਤੇ ਲਿਵ ਫਿਫਟੀ ਟੂ ਵਧੀਆ ਚੀਜ਼ ਆ। ਬਾਕੀ ਆਪਾਂ ਸਾਰੀਆਂ ਆਈਟਮਾਂ ਤੁਹਾਨੂੰ ਦਿਖਾਤੀਆਂ ਆ। ਕੁਛ ਕੁ ਗੱਲਾਂ ਦਾ ਮੈਨੂੰ ਨਹੀਂ ਵੀ ਮ ਪਤਾ ਹੈਗਾ ਜੋ ਮੈਡੀਸਨ ਬਾਰੇ, ਉਹ ਆਪਣੇ ਵੱਡੇ ਭਰਾ ਨੂੰ ਜ਼ਿਆਦਾ ਨੌਲੇਜ ਆ। ਬਾਕੀ ਆਪਾਂ ਜੋ ਵੀ ਮਤਲਬ ਬੇਸਿਕ ਇਹ ਸਮਾਨ ਸਾਰਿਆਂ ਦੇ ਕੋਲ ਹੋਣਾ ਚਾਹੀਦਾ, ਜਿੰਨੇ ਵੀ ਨਵੇਂ ਕਬੂਤਰ ਰੱਖਣੇ ਆ, ਠੀਕ ਨੇ। ਵਧੀਆ ਡਾਈਟ ਦਿਓ, ਠੀਕ ਆ, ਕਿਉਂਕਿ ਵਧੀਆ ਆਪਾਂ ਖਾਵਾਂਗੇ ਖਿਲਾਵਾਂਗੇ ਅਤੇ ਵਧੀਆ ਰਿਜ਼ਲਟ ਆਉਣਾ, ਠੀਕ ਨੀ। ਅਗਾਂਹ ਬਾਜ਼ੀਆਂ 'ਚ ਵੀ ਬੰਦਾ ਵਧੀਆ ਜਾਨਵਰ ਉੱਡਦੇ ਆ। ਬਾਕੀ ਗੱਲ ਕਿਸਮਤ ਦੀ ਆ, ਠੀਕ ਨੀ। ਜਿਹਨੇ ਜਿੰਨੀ ਮਿਹਨਤ ਕਰਨੀ ਆ, ਉਨੇ ਵਧੀਆ ਉਹਦੇ ਕਬੂਤਰ ਫਿਰਨਗੇ। ਜਿੰਨੇ ਵੀ ਮੇਰੇ ਭਰਾਵਾਂ ਨੂੰ ਵੀਡੀਓ ਵਧੀਆ ਲੱਗੀ ਆ, ਸ਼ੇਅਰ ਐਂਡ ਸਬਸਕ੍ਰਾਈਬ ਕਰੋ। ਬਾਕੀ ਜੋ ਜੋ ਵੀ ਆਪਾਂ ਅਗਾਂਹ ਬਲੌਗ ਬਣਾਵਾਂਗੇ, ਤੁਹਾਨੂੰ ਜੋ ਜੋ ਵੀ ਬੇਸਿਕ ਨੌਲੇਜ ਆ ਆਪਾਂ ਤੁਹਾਨੂੰ ਦਿੰਦੇ ਜਾਵਾਂਗੇ, ਠੀਕ ਨਹੀਂ, ਕਿਉਂਕਿ ਸਾਰੇ ਕਬੂਤਰਬਾਜ਼ਾਂ ਦੇ ਵਧੀਆ ਕਬੂਤਰ ਉੜਨ। ਮਿਲਦੇ ਆ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਦੇਖਿਓ ਹੁਣ ਤੁਹਾਡੇ ਸਾਹਮਣੇ ਆਹ ਚੈੱਕ ਕਰੋ ਡੈਮੋ, ਜਿਹੜੇ ਬੱਚੇ ਆਪਾਂ ਇੱਦਾਂ ਗਜਾਈਦੇ ਆ ਤੁਹਾਡੇ ਸਾਹਮਣੇ ਆ। ਇੱਕ ਛਤਰੀ ਤੋਂ ਉੜ ਕੇ ਦੂਸਰੀ ਛਤਰੀ ਤੇ ਜਾਂਦੇ ਆ। ਐਕਸਟਰਾ ਛਤਰੀਆਂ ਲਾਉਣ ਦਾ ਇਹੀ ਫਾਇਦਾ, ਬਾਹਰ ਪੈਰ ਨਹੀਂ ਲਾਉਂਦੇ ਜਾਨਵਰ, ਉੜ ਉੜ ਕੇ ਬਹਿੰਦੇ, ਛੇਤੀ ਗਿੱਝਦੇ ਆ।